ਮਾਸਟਰ ਸਲੀਮ ਹੋਰਾਂ ਨਾਲ ਤਾਂ ਉਹ ਬਣ ਗਈ ਜਿਵੇਂ ਰਾਤ ਨੂੰ ਤਾਂ ਕੱਟਾ ਰੱਸਾ ਤੜਾ ਕੇ ਮੱਝ ਦਾ ਸਾਰਾ ਦੁੱਧ ਚੰਗ ਜਾਂਦਾ, ਫਿਰ ਦੂਜਾ ਦਿਨ ਸਾਰਾ ਪੂਪਨੀਆਂ ਮਾਰਦੇ ਦਾ ਲੰਘ ਜਾਂਦਾ। ਪਹਿਲਾਂ ਤਾਂ ਨਛੱਤਰ ਗਿੱਲ ਦੇ ਮੋਢਿਆਂ ਉੱਤੋਂ ਦੀ ਚੜ੍ਹ ਕੇ ਉੜਦੇ ਤੀਰ ਨਾਲ ਕਰੀ ਗਏ ਪਾਰੀਆਂ। ਜਦੋਂ ਤੀਰ ਨੇ ਕਾਰਵਾਈ ਕਰਤੀ ਸ਼ੁਰੂ, ਫਿਰ ਛੇਤੀ ਮਾਫੀਆਂ ਦੀਆਂ ਲਾਗੇ ਮਾਰਨ ਪਚਕਾਰੀਆਂ। ਵੈਸੇ ਨਛੱਤਰ ਗਿੱਲ ਬਾਈ ਜੀ, ਤੁਸੀਂ ਆਹ ਗੱਲ ਚੰਗੀ ਨਹੀਂ ਕਰੀ। ਹੁਣ ਤਾਂ ਸਾਡੇ ਵਰਗਿਆਂ ਨੂੰ ਮਾੜਾ ਜਿਹਾ ਸਰੂਰ ਆਇਆ ਤੇ ਇੰਨੇ ਨੂੰ ਤੁਸੀਂ ਨੇ ਮਾਫੀ ਵਾਲਾ ਨਿੰਬੂ ਨਿਚੋੜ ਕੇ ਪਿਆਤਾ। ਮਤਲਬ ਜਵਾਕਾਂ ਨੇ ਇੰਨੀ ਮਿਹਨਤ ਨਾਲ ਰਾਜਨੀਤੀ ਵਾਲੇ ਪਾਸਿਓਂ ਉੱਡਦਾ ਤੀਰ ਆਪਦੇ ਕਣੀ ਲਿਆਤਾ ਤੀ, ਤੁਸੀਂ ਨੇ ਛੇਤੀ ਏ ਛਡਵਾਤਾ। ਨਾਲੇ ਤਾਂ ਜਵਾਕਾਂ ਦਾ ਜੀ ਜਾ ਵਿਚਾਲੇ ਰਖਾਤਾ, ਨਾਲੇ ਸਾਡੇ ਵਰਗਿਆਂ ਦਾ ਮਨੋਰੰਜਨ ਲੰਘਾਤਾ। ਰੱਖ ਲੈਣ ਦਿੰਦਾ ਵਿਚਾਰਿਆਂ ਨੂੰ ਦਸ ਕੁ ਦਿਨ ਤਾਂ ਹੋਰ, ਨਾਲੇ ਤਾਂ ਤੀਰ ਦੀਆਂ ਕਾਰਵਾਈਆਂ ਦੇਖ ਕੇ ਸਾਡੇ ਵਰਗੇ ਲੋਕਾਂ ਦੇ ਦਿਨ ਵਧੀਆ ਲੰਘਦੇ, ਨਾਲੇ ਕਿਸੇ ਮੇਲੇ ਤੋਂ ਦੁਬਾਰੇ ਇਹ ਨਾ ਖੇਡ ਹੋਰ ਮੰਗਦੇ। ਤੇਰਾ ਦੱਸ ਤੀਰ ਕੋਈ ਤੇਲ ਖਾਂਦਾ ਤੀ, ਜਾਂ ਤੈਥੋਂ ਬੈਟਰੀ ਮੰਗਦਾ ਤੀ, ਜਾਂ ਤੈਂ ਤੀਰ 'ਚ ਕੋਈ ਗੈਸ ਭਰਾਉਣੀ ਤੀ? ਸੋਲਰ ਪੈਨਲ ਵਾਲਾ ਫਰੀ ਵਾਲਾ ਤਾਂ ਆਪਣੇ ਪੰਜਾਬ ਦਾ ਤੀਰ ਹੈ ਯਾਰ। ਵਧੀਆ ਜਵਾਕਾਂ ਨੂੰ ਹਾਏ ਹਾਏ ਦਾ ਮਤਲਬ ਸਿਖਾਉਂਦਾ ਸੀ। ਜੇ ਪੰਜ ਸੱਤ ਦਿਨ ਹੋਰ ਕਲਾਸਾਂ ਲਾ ਲੈਂਦੇ, ਤੈਨੂੰ ਦੱਸ ਕੀ ਤੀਰ ਦਾ ਕੋਈ ਜੀਐਸਟੀ ਆਉਂਦਾ ਤੀ? ਨਾਲੇ ਤੈਨੂੰ ਐਡੀ ਛੇਤੀ ਕੀ ਫਿਕਰ ਪੈ ਗਈ ਤੀ? ਮਾਸਟਰ ਸਲੀਮ ਦਾ ਤਾਂ ਇਹ ਕੰਮੇ ਐ, ਉਹ ਤਾਂ ਘੋੜੇ ਵਾਂਗੂ ਦੋ ਕੁ ਮਹੀਨਿਆਂ ਬਾਅਦ ਖਰਖਰਾ ਭਾਲਦਾ ਹੀ ਹੁੰਦਾ। ਮਸਾਂ ਤਾਂ ਉੱਡਦੇ ਤੀਰ ਨੇ ਜਨਤਾ ਨੂੰ ਤਾਰਾਂ ਵਾਲੇ ਬੁਰਸ਼ ਚਕਾਏ ਤੇ ਮੂਡ ਜਿਹਾ ਬਣਾ ਕੇ, ਤੂੰ ਅੱਧ ਵਿਚਾਲੇ ਫੇਰ ਤਰਾ ਤੇ। ਤੈਨੂੰ ਪਾਪ ਲੱਗੂਗਾ। ਤੇਰਾ ਦੱਸ ਕੀ ਜਾਂਦਾ ਸੀ ਦਸ ਪੰਜ ਸੱਤ ਕੁ ਦਿਨਾਂ ਨਾਲ ਬਾਈ? ਸਲੀਮ ਦੇ ਨਾਲ ਨਾਲ ਆ ਦੋ ਨਵੇਂ ਚੇਲਿਆਂ ਨੂੰ ਮਿਲ ਜਾਂਦੀ ਪਿੱਤ ਦੀ ਦਵਾਈ। ਨਾਲੇ ਆ ਸਲੀਮ ਸਾਹਿਬ ਨੂੰ ਥਾਂ ਥਾਂ ਰੇਤੇ ਤੇ ਕੀਸੀਆਂ ਕਰਨ ਦੀ ਆਦਤ ਹਟ ਜਾਂਦੀ। ਮਸਾਂ ਤਾਂ ਰੋਡ ਵਾਲੀ ਵੱਟ ਨੂੰ ਹੁਣ ਫਸਿਆ ਤੀ, ਕਰ ਲੈਣ ਦਿੰਦਾ ਦੋ ਕੁ ਦਿਨ ਯਾਰ, ਤੇਰੀ ਦੱਸ ਕੀ ਵੱਟ ਘਸ ਜਾਂਦੀ? ਉਦੋਂ ਬਾਅਦ ਜਦ ਰਗੜਾਂ ਤੇ ਕਮੈਂਟਾਂ ਨਾਲ ਲੋਕ ਠੰਡਾ ਠੰਡਾ ਕੂਲ ਕੂਲ ਪਾਊਡਰ ਲਾਉਂਦੇ, ਨਾਲੇ ਮੁੜ ਕੇ ਆ ਨਵੇਂ ਮੁੰਨੇ ਹੋਏ ਚੇਲੇ ਨਾ ਥੋਹਰ ਨਾ ਪਿੱਠ ਘਸਾਉਂਦੇ। ਅਸਲ 'ਚ ਮਾਸਟਰ ਸਲੀਮ ਨਾਲ ਤਾਂ ਸਾਡੇ ਪਿੰਡ ਵਾਲੇ ਧੱਤੂ ਧੱਕ ਵਾਲੀ ਬਣ ਗਈ। ਕਹਿੰਦੇ ਪਿਛਲੇ ਸਮੇਂ 'ਚ ਸਾਡੇ ਪਿੰਡ ਹੁੰਦਾ ਸੀ ਇੱਕ ਧੱਤੂ ਧੱਕ। ਉਹਦਾ ਕੰਮ ਕੀ ਸੀ? ਜਿੱਥੇ ਕਿਤੇ ਚਾਰ ਬੰਦੇ ਭੀੜ ਭੂੜ 'ਚ ਖੜੇ ਹੁੰਦੇ, ਕਰਦਾ ਸੀ ਉਹ ਟਿੱਚਰਾਂ ਮਜ਼ਾਕਾਂ ਜਿਹੀਆਂ ਜਿਵੇਂ ਇਹ ਕਰਦਾ। ਉਹ ਇਕੱਠ 'ਚ ਖੜ ਕੇ ਦੂਜੇ ਬੰਦੇ ਕੋਲ ਦੀ ਹੱਥ ਕੱਢ ਕੇ ਮੂਰਲੇ ਦੇ ਵੱਢ ਲਿਆ ਕਰੇ ਚੁੰਡੀ। ਥੋੜਾ ਬਾਹਲਾ ਚਿਰ ਤਾਂ ਖੱਪ ਖੁੱਪ ਜਿਹਾ ਪੈ ਕੇ ਚੁੱਪ ਹੋ ਜਾਇਆ ਕਰੇ, ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਕੌਣ ਕਰਦਾ ਸ਼ਰਾਰਤਾਂ। ਜਿਵੇਂ ਪਹਿਲਾਂ ਪਹਿਲਾਂ ਪਤਾ ਨਹੀਂ ਲੱਗਿਆ, ਹੌਲੀ ਹੌਲੀ ਜੀ ਧੱਤੂ ਧੱਕ ਤਾਂ ਜਮੀ ਹਿੱਲ ਗਿਆ, ਉਹਨੇ ਲੱਗਿਆ ਵੀ ਕੰਮੇ ਸੂਤ ਹੈ।
ਇੱਕ ਦਿਨ ਤੱਤੂ ਤੱਕ ਚੜ੍ਹ ਗਿਆ ਬੱਸ 'ਚ, ਮੂਹਰੇ ਖੜਾ ਤੀ ਬਾਣੀਆ। ਤੱਤੂ ਤੱਕ ਨੇ ਬਾਣੀਏ ਦੇ ਥੋੜੇ ਜਿਹੇ ਬੱਖੀ 'ਚ ਇੱਕ ਦੋ ਚੁੰਡੀ ਜੀ ਵੱਢੀ, ਉਹ ਚੁੱਪ ਕਰ ਗਿਆ। ਚਲੋ ਬਾਣੀਏ ਨੂੰ ਵੀ ਪਤਾ ਲੱਗ ਗਿਆ ਵੀ ਗੈਲ ਜਿਹੜਾ ਬੰਦਾ ਖੜਾ ਚੁੰਡੀ ਆਪਣੇ ਇਹ ਵੱਢਦਾ। ਜਿਵੇਂ ਪਹਿਲਾਂ ਕਈ ਨੂੰ ਪਤਾ ਤਾਂ ਹੈਗਾ ਤੀ ਵੀ ਬੰਦਾ ਕਰਦਾ ਹੈ। ਬਾਣੀਏ ਨੇ ਸੋਚਿਆ ਵੀ ਲੈ ਵੀ ਮਾਂ ਦਿਆ ਪੁੱਤਾ, ਆਪਣੇ ਤਾਂ ਜਿਹੜੀਆਂ ਚੁੰਡੀਆਂ ਹੁਣ ਇਹ ਵੱਢਦਾ ਵੱਢਦਾ, ਵੱਢ ਲੈਣ ਦੇ, ਦੋ ਹੋਰ ਵੱਢ ਲੈਣ ਦੇ, ਇਹਦਾ ਇਹੋ ਜਿਹਾ ਆਪਰੇਸ਼ਨ ਕਰ ਵੀ ਮੁੜ ਕੇ ਇਹ ਕਿਸੇ ਕਣੀ ਝਾਕੇ ਤੱਕ ਨਾ। ਜਦੋਂ ਤੱਤੂ ਤੱਕ ਨੇ ਦੁਬਾਰੇ ਬਾਣੀਏ ਦੇ ਚੁੰਡੀ ਵੱਢੀ, ਬਾਣੀਏ ਨੇ ਕੱਢ ਕੇ ਜੇਬ ਚੋਂ ਤੱਤੂ ਤੱਕ ਨੂੰ ਰੁਪਈਆ ਦੇਤਾ। ਤੱਤੂ ਤੱਕ ਨੇ ਸੋਚਿਆ ਵੀ ਯਾਰ ਹੁਣ ਤੱਕ ਤਾਂ ਆਪਣਾ ਇਹ ਜਿਹੜਾ ਸ਼ੌਂਕ ਤੀ ਚੌੜ ਦਾ ਮਜ਼ੇ ਹੀ ਦਿੰਦਾ ਤੀ, ਹੁਣ ਰੁਪਈਏ ਵੀ ਦੇਣ ਲੱਗੇ ਤਾਂ ਕੰਮ ਵਧਾਈਏ। ਚਲੋ ਜੀ, ਤੱਤੂ ਤੱਕ ਵਗ ਗਿਆ ਦੁਬਾਰੇ ਕਿਤੇ ਕਬੱਡੀ ਦਾ ਟੂਰਨਾਮੈਂਟ ਦੇਖਣ। ਹੁਣ ਆਥਣ ਦੇ ਵੱਜੇ ਹੋਏ ਤੇ ਪੰਜ ਸੀ, ਮੂਡ ਸਾਰਿਆਂ ਦਾ ਬਣਿਆ ਪਿਆ ਤੀ, ਮੈਚ ਪਿਆ ਤੀ ਫਸਿਆ। ਤੱਤੂ ਤੱਕ ਨੇ ਤਾਂ ਉਸੇ ਕੰਮ ਵਾਂਗੂ ਜੱਟ ਦੀ ਵੱਖੀ 'ਚ ਚੁੰਡੀ ਵੱਢ ਲਈ। ਜੱਟ ਨੇ ਗੱਦਣੇ ਖੜਾ ਹੋ ਕੇ ਅੱਠ ਪੋਰੀਆਂ ਵਾਲੀ ਡਾਂਗ ਕੱਢ ਲਈ। ਦੇਖਣ ਲੱਗ ਗਿਆ ਜੱਟ ਇੱਧਰ ਉੱਧਰ ਜੇ ਵੀ ਕਿੱਧਰੋਂ ਕੀਨੇ ਵੱਢੀ ਹੈ ਚੁੰਡੀ ਆਪਣੇ। ਹੁਣ ਤੱਤੂ ਤੱਕ ਨੂੰ ਸੁਭਾਅ ਪਿਆ ਉਹਦੀ, ਉਹਨੂੰ ਤਾਂ ਐਂ ਦੀ ਵੀ ਚੁੰਡੀ ਵੱਢਣ ਵਾਲਾ ਜਿਵੇਂ ਉਹਨੇ ਰੁਪਈਆ ਦਿੱਤਾ ਸੀ ਇਹ ਵੀ ਦੇਊਗਾ। ਤੱਤੂ ਤੱਕ ਕਹਿੰਦਾ ਉਹ ਬਾਈ ਇੱਧਰ ਮੈਂ ਵੱਢੀ ਐ। ਤੱਤੂ ਤੱਕ ਨੇ ਰੁਪਈਏ ਵਾਸਤੇ ਐ ਹੱਥ ਕੱਢ ਲਿਆ। ਹੁਣ ਜੱਟ ਕੋਲ ਕਿਹੜੇ ਤੇ ਝਕਈਏ, ਉਹਨੇ ਦੋਏ ਹੱਥਾਂ ਦਾ ਜੋੜ ਕੇ ਮੋਢਿਆਂ 'ਚ ਕੁੱਤਕਾ ਛੱਡ ਤਿਆ। ਚਲੋ ਜੀ, ਹੋ ਗਈ ਲਾਲਾ ਲਾਲਾ ਜੀ, ਕੀ ਹੋ ਗਿਆ ਬਾਈ ਓਏ, ਕੀ ਹੋ ਗਿਆ ਓਏ, ਜਿਵੇਂ ਆਪਣੇ ਵਾਲੀ ਜਨਤਾ ਹੁੰਦੀ ਆ ਲੱਗ ਗਈ ਇੱਕ ਦੂਜੇ ਦੇ ਪੈਰ ਮੱਧਣ। ਜੱਟ ਨੇ ਸੋਚਿਆ ਵੀ ਕੰਮ ਤਾਂ ਖਰਾਬ ਆ, ਜੱਟ ਤਾਂ ਆਪਦਾ ਲੋਈ 'ਚ ਦੇ ਕੇ ਕੁੱਤਕਾ ਪਰਾਂ ਪਿੱਛੇ ਜਾ ਕੇ ਖੜ ਗਿਆ। ਲੋਕਾਂ ਨੇ ਤੱਤੂ ਤੱਕ ਚੱਕਿਆ, ਕਹਿੰਦੇ ਬਾਈ ਓਏ ਕੀ ਹੋ ਗਿਆ, ਕੀ ਹੋ ਗਿਆ, ਕਿਹੜਾ ਮਾਰ ਗਿਆ ਓਏ, ਕਿਹਨੇ ਮਾਰਿਆ? ਤੱਤੂ ਤੱਕ ਕਹਿੰਦਾ ਕਹਿੰਦਾ ਬਾਈ ਨਾ ਕਿਸੇ ਮਾਰਿਆ ਜਨਾਨੀ ਨੇ, ਨਾ ਕੋਈ ਕੁੱਟ ਗਿਆ ਬਈਆ, ਇਹ ਤਾਂ ਸਾਲਾ ਚੁੰਡੀ ਵੱਢਣ ਦੀ ਅਕਲ ਦੇ ਗਿਆ ਬਾਣੀਏ ਦਾ ਰੁਪਈਆ। ਉਸੇ ਕੰਮ ਵਾਂਗੂ ਹੁਣ ਤੱਕ ਤਾਂ ਚੁੰਡੀਆਂ ਦੂਜਿਆਂ ਦੀਆਂ ਵੱਖੀਆਂ ਕੋਲੋਂ ਦੀ ਹੱਥ ਕੱਢ ਕੇ ਵਿਚਾਰਾ ਭਰੀ ਗਿਆ, ਚੱਲੀ ਗਿਆ ਕੰਮ। ਹੁਣ ਆ ਕੇ ਫਿਰ ਨਛੱਤਰ ਗਿੱਲ ਦੀ ਜੱਟ ਜੱਟ ਨਾਲ ਜੱਫਾ ਪੈ ਗਿਆ ਨਾ ਜ਼ਿਆਦਾ। ਹੁਣ ਤੁਹਾਡੇ ਸਾਹਮਣੇ ਆ ਫਿਰ ਕਿਵੇਂ ਪਿਚਕਾਰੀਆਂ ਪੈਂਦੀਆਂ। ਸੋ ਭਾਈ ਆਪਾਂ ਨੂੰ ਸਾਰਿਆਂ ਨੂੰ ਇਹ ਤੋਂ ਸਿੱਖਣ ਦੀ ਲੋੜ ਹੈ ਵੀ ਰੱਬ ਨੇ ਸਾਰਿਆਂ ਨੂੰ ਹੁਨਰ ਦਿੱਤਾ ਹੈ, ਹਰੇਕ ਬੰਦੇ ਨੂੰ ਆਪੋ ਆਪਦੇ ਹਿਸਾਬ ਨਾਲ ਰੱਬ ਦਾ ਹੁਨਰ ਦੇ ਕੇ ਭੇਜਿਆ ਹੋਇਆ। ਕਦੇ ਵਾਸਤੇ ਕਿਸੇ ਦਾ ਮਜ਼ਾਕ ਨਾ ਉਡਾਓ। ਇਹ ਸਮਝੋ ਵੀ ਆਪਾਂ ਸਾਰਿਆਂ ਤੋਂ ਛੋਟੇ ਹਾਂ, ਸਾਰੇ ਆਪਣੇ ਤੋਂ ਵੱਡੇ ਨੇ। ਫੇਰ ਬੰਦੇ ਦਾ ਟਾਈਮ ਹੈ ਜਿਹੜਾ ਬਹੁਤ ਵਧੀਆ ਲੰਘਦਾ ਹੁੰਦਾ, ਇੱਜ਼ਤ ਵੀ ਬਣ ਜਾਂਦੀ ਹੈ, ਮਾਣ ਸਤਿਕਾਰ ਵੀ ਮਿਲ ਜਾਂਦਾ ਹੁੰਦਾ, ਫੇਰ ਸਾਰਾ ਕੁਝ ਹੈ। ਸਬਰ ਸੰਤੋਖ ਨਾਲ ਰੱਬ ਸਾਥ ਦਿੰਦਾ। ਤੇ ਮਤਲਬ ਜਿਵੇਂ ਆਪਾਂ ਇਹ ਟਿੱਚਰਾਂ ਮਜ਼ਾਕਾਂ ਤੁਸੀਂ ਨੇ ਦੇਖ ਹੀ ਲਿਆ, ਮੈਨੂੰ ਨਹੀਂ ਲੱਗਦਾ ਕੋਈ ਇਦੋਂ ਬਾਅਦ ਕਿਸੇ ਨੂੰ ਹੋਰ ਟਿੱਚਰ ਮਜ਼ਾਕ ਕਰਨ ਦੀ ਹੁਣ ਹਿੰਮਤ ਕਰੂਗਾ। ਸੋ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਜਿਨ੍ਹਾਂ ਭਰਾਵਾਂ ਨੂੰ ਵੀਡੀਓ ਵਧੀਆ ਲੱਗੀ ਉਹ ਅੱਗੇ ਸ਼ੇਅਰ ਕਰਕੇ ਹੋਰ ਭਰਾਵਾਂ ਤੱਕ ਪਹੁੰਚਾ ਦਿਓ। ਧੰਨਵਾਦ ਬਾਈ।